ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸਹਿਣੇ, ਗੱਗੂ ਸਟੂਡੀਓ, ਠੀਕ ਹੈ ਜੀ, GS। ਤੇ ਬਹੁਤ ਹੀ ਵਧੀਆ ਬਾਈ ਕੰਮ ਕਰਦਾ, ਠੀਕ ਹੈ ਜੀ। ਸਟੂਡੀਓ ਆ ਬਾਈ ਦਾ, ਠੀਕ ਹੈ ਜੀ। ਵਿਆਹ ਸਾਦੀਆਂ ਦੀ ਖਾਤਰ, ਪ੍ਰੋਗਰਾਮ ਦੀ ਖਾਤਰ ਜੇ ਕਿਸੇ ਨੇ ਕੰਟੈਕਟ ਕਰਨਾ, ਸਾਰਿਆਂ ਨਾਲੋਂ ਸਸਤਾ ਤੇ ਵਧੀਆ ਬਾਈ ਦਾ ਕੰਮ ਆ। ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
Gaggu Studio ਬਈ।
ਪਿੰਡ?
ਸਹਿਣਾ ਬਈ।
ਜ਼ਿਲ੍ਹਾ?
ਬਰਨਾਲਾ।
ਠੀਕ ਆ ਵੀਰੇ, ਆਪਾਂ ਕਿਹੜੇ ਕਿਹੜੀਆਂ ਫੋਟੋਆਂ, ਐਲਬਮਾਂ ਕਿਹੜੀ ਕਿਹੜੀ ਤਿਆਰ ਕਰਦੇ, ਜਿਹੜੇ ਨਵਾਂ ਅੱਜ ਕੱਲ੍ਹ ਚੱਲਦਾ ਸਿਸਟਮ?
ਐਲਬਮ ਵੀਰੇ ਆਪਾਂ ਜਿਹੜੀ ਮਰਜ਼ੀ ਕਰਾ ਲਓ ਤਿਆਰ, ਠੀਕ ਆ। ਵੀਡੀਓ ਆਪਾਂ 4K ਤੇ ਵੀਡੀਓ 4K ਆਪਣੀ ਹੁੰਦੀ ਆ ਤੇ ਆਹ ਦੂਜਾ ਐਲਬਮ HD ਹੁੰਦੀ ਆ।
ਠੀਕ ਹੈ, HDM। ਜਿਵੇਂ ਕਿ ਬਰਨਾਲੇ ਅੱਜ ਕੱਲ੍ਹ ਖਰਚੇ ਵੱਧ ਪੈ ਜਾਂਦੇ, ਉਹ ਵੱਧ ਖਰਚਾ ਲੈਂਦੇ ਆ, ਤੁਹਾਡਾ ਰੇਟ ਦਾ ਕਿੰਨਾ ਕੁ ਫਰਕ ਆ?
ਬਹੁਤ ਜ਼ਿਆਦਾ, ਜ਼ਮੀਨ ਅਸਮਾਨ ਦਾ ਫਰਕ ਆ ਜੀ।
ਠੀਕ ਆ।
ਹਾਂਜੀ।
ਬਹੁਤ ਜ਼ਿਆਦਾ ਰੇਟ ਦਾ ਫਰਕ ਆ।
ਹਾਂਜੀ ਹਾਂਜੀ।
ਤੇ ਡਰੋਨ ਵੀ ਹੈਗਾ ਆਪਣੇ ਕੋਲ?
ਡਰੋਨ ਵੀ ਹੈ ਜੀ।
ਠੀਕ ਆ।
ਕ੍ਰੇਨ ਵੀ ਆ।
ਹਾਂਜੀ।
ਤੇ ਆਪਾਂ ਲਾਈਵ ਵੀ ਕਰਦੇ ਆ।
ਠੀਕ ਆ।
ਠੀਕ ਆ।
ਹਾਂਜੀ।
ਤੇ ਜਿਹੜਾ ਕੋਈ ਮਰਜ਼ੀ ਹੋਵੇ ਉਹੀ ਕਰਦੇ।
ਠੀਕ ਆ।
ਹਾਂਜੀ।
ਤੁਸੀਂ ਨੰਬਰ ਬੋਲ ਦਿਓ ਜੀ।
95010 63758 ਜੀ।
ਠੀਕ ਆ, ਤੁਸੀਂ ਆਹ ਡੈਮੋ ਦਿਖਾ ਦਿਓ ਪਹਿਲਾਂ ਐਲਬਮ ਜਿਹੜੀ ਆ।
ਹਾਂਜੀ, ਐਲਬਮ ਦੀ ਡੈਮੋ।
ਇਹ ਦਿਖਾ ਦਿਓ ਪਹਿਲਾਂ ਐਲਬਮ ਦੀ ਡੈਮੋ।
ਹਾਂਜੀ।
ਆਹ ਦੇਖ ਸਕਦੇ ਭਰਾ ਡੈਮੋ।
ਆਹੀ ਇਹਦੇ ਅਲੱਗ-ਅਲੱਗ ਪੇਜ ਨੇ।
ਕੱਲਾ ਕੱਲਾ ਕਰਕੇ ਦਿਖਾਓ ਵੀਰੇ।
ਹਾਂਜੀ ਹਾਂਜੀ।
ਲਓ ਜੀ।
ਇਹਦੇ ਅਲੱਗ-ਅਲੱਗ ਪੇਜ ਨੇ।
ਹਾਂਜੀ।
ਠੀਕ ਹੈ ਜੀ। ਆਹ ਟਰਾਂਸਪੇਰੈਂਟ ਸ਼ੀਟ ਆ।
ਹਾਂਜੀ।
ਠੀਕ ਹੈ ਜੀ।
ਠੀਕ ਆ।
ਤੇ ਆਹ ਮੈਜਿਕ ਟੱਚ ਸ਼ੀਟ ਆ।
ਹਾਂਜੀ।
ਠੀਕ ਹੈ ਜੀ। ਆਹ ਸੁਪਰ ਮੈਜਿਕ ਟੱਚ ਸ਼ੀਟ ਆ।
ਠੀਕ ਆ।
ਠੀਕ ਆ। ਆਹ ਸੁਪਰ ਗਲੋਸੀ ਹੈ ਜੀ।
ਹਾਂਜੀ।
ਠੀਕ ਹੈ ਜੀ। ਅੱਜ ਕੱਲ ਆਹ ਲਵਾਉਂਦੇ ਆ ਵੱਧ ਜ਼ਿਆਦਾਤਰ।
ਠੀਕ ਆ।
ਸੁਪਰ ਗਲੋਸੀ, ਠੀਕ ਆ।
ਓਕੇ।
ਇਹਦਾ ਰੇਟ ਬਹੁਤ ਜ਼ਿਆਦਾ ਜਾਇਜ਼ ਆ।
ਠੀਕ ਆ।
ਤੇ ਆਹ NTR ਆ ਗਈ ਇਹਦੇ ਜੀ। ਠੀਕ ਹੈ ਜੀ। ਇਹ ਮੈਟ ਸ਼ੀਟ ਆ ਗਈ।
ਹਾਂਜੀ।
ਠੀਕ ਹੈ ਜੀ। ਤੇ ਆਹ ਅਲੱਗ-ਅਲੱਗ ਸ਼ੀਟਾਂ ਆ ਗਈ। ਆਹ NTR super glossy mat ਆ।
ਇਹ ਡੈਮੋ ਆਪਣੀ?
ਹਾਂਜੀ, ਇਹ ਆਪਣੀ ਡੈਮੋ ਜੀ।
ਠੀਕ ਆ।
ਹਾਂਜੀ।
ਵੀ ਇਹ ਜਿਹੜੀ ਵੀ ਮਰਜ਼ੀ ਕਰਵਾ ਸਕਦੇ ਆ?
ਹਾਂਜੀ ਹਾਂਜੀ, ਜਿਹੜੀ ਮਰਜ਼ੀ ਸ਼ੀਟ ਕਰਵਾ ਸਕਦੇ ਆਪਾਂ ਤਿਆਰ। ਠੀਕ ਆ। ਇਹ ਡੈਮੋ ਲਈ ਐਲਬਮ ਆ।
ਹਾਂਜੀ।
ਤੇ ਐਲਬਮ ਆਪਾਂ ਪੂਰੀ ਸਿਰਾ ਤਿਆਰ ਕਰਾਂਗੇ।
ਜਿਹੜੀ ਤੁਹਾਡੇ ਕੋਲ ਵੀਡੀਓ ਕਿਹੜੀ ਬਣਾਈ ਵੀ ਆ?
ਵੀਡੀਓ ਆਹ ਜੀ, LED ਤੇ ਚੱਲੀ ਜਾਂਦੀ ਆ, ਇਹ ਦੇਖ ਲਓ ਜੀ।
ਇਹ ਕਿਹੜੀ ਦੀ ਬਣਾਈ ਵੀ?
ਇਹ 4K ਆ ਜੀ।
ਨਾ, ਫੋਟੋ ਖੜੀ ਆ ਉਹ?
ਹੈ ਜੀ।
ਉਹ ਕਿਹੜੀ ਆ? ਇਹ ਭੁੱਟੋ ਦਾ ਵਾਰ ਰੋਕਿਆ?
ਹਾਂਜੀ, ਇਹ ਭੁੱਟੋ ਦਾ ਵਾਰ ਰੋਕਿਆ।
ਜਿਹੜੀ ਭਾਨੇ ਨਾਲ ਹੁੰਦੀ ਆ?
ਭਾਨੇ ਨਾਲ ਹੁੰਦੀ ਹੈ ਜੀ।
ਇਹ ਵੀ ਤੁਸੀਂ ਸ਼ੂਟ ਕਰੀ ਸੀ?
ਹਾਂਜੀ, ਇਹ ਵੀ ਆਪਾਂ ਸ਼ੂਟ ਕੀਤੀ ਹੈ ਜੀ।
ਇਹ ਸਹਿਣੇ ਦੇ ਮੁੰਡਾ?
ਹਾਂਜੀ, ਮੁੰਡਾ ਸਹਿਣੇ ਦਾ।
ਠੀਕ ਆ, ਲਓ ਭਰਾ, ਭੁੱਟੋ ਦੇਖ ਸਕਦੇ ਜਿਹੜੀ ਅੱਜ ਕੱਲ੍ਹ ਭਾਨੇ ਨਾਲ ਹੁੰਦੀ ਆ ਤੇ ਵਾਰ ਰੋਕੀ ਖੜੀ ਆ, ਠੀਕ ਹੈ ਨਾ। ਤੇ ਇਹਨੇ ਬਾਈ ਨੇ ਸ਼ੂਟ ਕਰੀ ਸੀ ਵੀਡੀਓ ਇਹ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੇ ਹੋਰ ਵੀ ਦਿਖਾ ਦਿਓ ਬਾਈ, ਡਰੋਨ ਵਾਲੀਆਂ ਜਿਹੜੀਆਂ ਬਣੀਆਂ ਵਿੱਚ ਹੈ।
ਹਾਂਜੀ ਬਾਈ, ਡਰੋਨ ਵਾਲੀਆਂ ਵੀ ਹੈਗੀਆਂ ਬਾਈ, ਉਹ ਵੀ ਦਿਖਾ ਦਿੰਦੇ ਆਪਾਂ।
ਹਾਂ ਹਾਂ, ਦਿਖਾ ਦਿਓ। ਹਾਂਜੀ। ਉਹ ਵੀ ਦਿਖਾ ਦਿਓ, ਚਲਾ ਕੇ ਦਿਖਾ ਦਿਓ ਬਾਈਆਂ ਨੂੰ, ਕਿਉਂਕਿ ਬਾਈ ਕਹਿੰਦਾ ਡਰੋਨ ਦਾ ਸਾਰਾ ਪ੍ਰਬੰਧ ਹੈਗਾ, ਠੀਕ ਹੈ ਜੀ। ਤੇ ਚਾਲੂ ਕਰ ਰਿਹਾ ਬਾਈ।
ਆਹ ਵੀਡੀਓ ਜੀ ਆ ਸਾਡੇ ਪਿੰਡ ਦੇ ਗੁਰੂ ਘਰ ਆ, ਉਹਦੀ ਸ਼ੂਟ ਕੀਤੀ ਸੀਗੀ ਜੀ।
ਆਵਾਜ਼ ਘੱਟ ਬੰਦ ਕਰ ਦਿਓ ਜੀ ਆਵਾਜ਼।
ਹਾਂਜੀ ਬਾਈ।
ਠੀਕ ਹੈ।
ਲਓ ਜੀ।
ਇਹ ਡਰੋਨ ਨਾਲ ਸ਼ੂਟ ਕੀਤੀ ਹੈ ਸਾਰੀ।
ਇਹ ਡਰੋਨ ਨਾਲ ਸ਼ੂਟ ਕੀਤੀ ਹੋਈ ਭਰਾ।
ਹਾਂਜੀ ਬਾਈ।
ਦੇਖ ਸਕਦੇ ਹੋ। ਲਓ ਜੀ, ਠੀਕ ਆ, ਗੁਰੂ ਘਰ ਦੀ ਵੀਡੀਓ।
ਹਾਂਜੀ, ਇਹ ਉੱਪਰੋਂ ਦਿਖਾਉਣਗੇ ਜੀ।
ਠੀਕ ਆ।
ਹਾਂਜੀ ਹਾਂਜੀ।
ਲਓ ਭਰਾ, ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਬਾਈ ਕੋਲ ਕੈਮਰੇ ਆ। ਠੀਕ ਹੈ ਜੀ। ਬਾਈ ਕਹਿੰਦਾ ਰੇਟ ਦਾ ਪੂਰਾ ਫਰਕ ਆ ਸ਼ਹਿਰ ਨਾਲੋਂ।
ਆਹ ਦੇਖੋ ਜੀ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ, ਰਾਤ ਦੀ ਵੀਡੀਓ ਬਣਾਈ ਹੋਈ ਬਾਈ ਦੀ। ਠੀਕ ਹੈ ਜੀ। ਲਓ ਜੀ ਬਾਈ ਜੀ, ਆਪਾਂ ਮੰਨ ਕੇ ਚੱਲੋ ਕਿੱਥੇ ਕੁ ਤੱਕ ਆਪਣਾ ਰੇਂਜ ਆ, ਵੀ ਕਿੱਥੇ ਕੁ ਤੱਕ ਜਾ ਸਕਦੇ ਹੋ ਤੁਸੀਂ ਨੇੜੇ ਨੇੜੇ ਪਿੰਡਾਂ 'ਚ?
ਜਿੱਥੇ ਮਰਜ਼ੀ ਹੋਵੇ ਜੀ।
ਵੀ 50, 100 ਕਿਲੋਮੀਟਰ ਦੇ?
ਜਿੱਥੇ ਮਰਜ਼ੀ, ਚਾਹੇ 500 ਕਿਲੋਮੀਟਰ ਹੋਵੇ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ, ਬਾਹਰ ਵੀ ਜਾ ਸਕਦੇ ਹੋ?
ਬਾਹਰ ਵੀ ਜਾ ਸਕਦਾ।
ਠੀਕ ਆ।
ਹਾਂਜੀ।
ਠੀਕ ਆ, ਤੇ ਹੋਰ ਕੀ ਆਪਣੇ ਕੋਲ ਅੱਜ ਕੱਲ੍ਹ?
ਆਪਾਂ ਬਈ ਇੱਕ ਆਫਰ ਰੱਖਿਆ ਹੋਇਆ ਹੈਗਾ।
ਹਾਂਜੀ।
ਜਿਹੜਾ ਵਿਆਹ ਹੋਊਗਾ, ਜਿੱਦਾਂ ਮਰਜ਼ੀ ਹੋਵੇ, ਚਾਹੇ ਵੱਡਾ ਹੋਵੇ, ਚਾਹੇ ਛੋਟਾ ਹੋਵੇ, ਵਿਆਹ ਦੇ ਹਿਸਾਬ ਨਾਲ ਆਪਾਂ ਦੋ ਫੋਟੋਆਂ, ਇੱਕ ਪੈਨ ਡਰਾਈਵ ਅਗਲੇ ਨੂੰ ਉਹ ਫ੍ਰੀ ਦੇਣੀ।
ਹਾਂਜੀ, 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 ਠੀਕ ਆ।
ਹਾਂਜੀ। ਵਿਆਹ ਦੇ ਹਿਸਾਬ ਨਾਲ ਜਿੱਡਾ ਵਿਆਹ ਹੋਊਗਾ, ਜਿੱਡਾ ਤਕੜਾ ਵਿਆਹ ਹੋਊਗਾ, ਓਡੀ ਵੱਡੀ ਫੋਟੋ ਮਿਲੂਗੀ।
ਹਾਂਜੀ।
ਜਿੰਨਾ ਨਾਰਮਲ ਹੋਊਗਾ, ਉਹ ਨਾਰਮਲ ਫੋਟੋ ਮਿਲੂਗੀ।
ਠੀਕ ਆ। ਬਾਜ਼ਾਰ 'ਚ ਕੀ ਲਿਖਿਆ ਹੋਇਆ ਜਿਹੜਾ ਆਪਣਾ ਬੋਰਡ ਆ, ਕੀ ਐਡਰੈਸ ਆ? GS?
ਇਹ GS Gaggu studio Sehna ਜੀ।
ਗੱਗੂ ਆਪਣੇ ਨਾਮ?
ਹਾਂਜੀ।
ਸ਼ਾਰਟ ਨਾਂ?
ਹਾਂਜੀ ਬਾਈ।
ਠੀਕ ਆ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਆ ਜੀ। ਤੇ ਜੇ ਫੋਟੋਆਂ ਫਾਟੋਆਂ ਵੀਰੇ ਜਿਹੜੀ ਕੱਢ ਦਿੰਦੇ ਸ਼ਾਰਟ ਆਪਣੀਆਂ ਪਾਸਪੋਰਟ ਫੋਟੋ?
ਹਾਂਜੀ, ਉਹ ਪਾਸਪੋਰਟ ਸਾਈਜ਼ ਆਪਣੇ 70 ਰੁਪਈਆਂ ਦੀਆਂ ਅੱਠ ਫੋਟੋਆਂ ਜੀ।
ਹਾਂਜੀ।
ਤੇ 16 ਫੋਟੋਆਂ 140 ਦੀਆਂ।
ਠੀਕ ਆ।
32 ਫੋਟੋਆਂ 200 ਜੀ।
ਠੀਕ ਆ।
ਹਾਂਜੀ।
ਤੇ ਜਿਹੜਾ ਆਪਣਾ ਇਹ ਕੰਮ ਆ, ਇਹ ਕਿੰਨੇ ਕੁ ਦਿਨ 'ਚ ਤਿਆਰ ਹੋ ਜਾਂਦਾ ਜੀ?
ਕੰਮ ਜੀ ਬਸ ਜਦੋਂ ਮਰਜ਼ੀ ਤਿਆਰ ਕਰਾ ਲਓ। ਠੀਕ ਹੈ ਜੀ, ਉਹ ਬੰਦੇ ਬੰਦੇ ਦੇ ਉਹਦੇ ਹਿਸਾਬ ਤੇ ਹੈਗਾ, ਜਦੋਂ ਅਗਲੇ ਨੇ ਕਹਿਣਾ ਹਨਾ।
ਹਾਂਜੀ।
ਹਾਂਜੀ, ਉਹਦੀ ਬਸ ਹਫ਼ਤੇ ਦੇ ਵਿੱਚ ਵਿੱਚ ਤਿਆਰ ਕਰ ਦਿੰਦੇ ਆਪਾਂ।
ਠੀਕ ਆ, ਹਫ਼ਤੇ ਦੇ ਦਿੰਦੇ ਪੇਮੈਂਟ ਅਗਲਾ ਦੇ ਦਿੰਦਾ।
ਸਾਰਾ ਕੰਮ। ਹਾਂਜੀ। ਪੇਮੈਂਟ ਦੇ ਦਿੰਦਾ ਜਦੋਂ, ਹਾਂ।
ਠੀਕ ਆ। ਲੋ ਦੁਬਾਰੇ ਭਰਾ ਫਿਰ ਚੈੱਕ ਕਰ ਲਓ, ਬਾਈ ਦੀ ਬਹੁਤ ਵਧੀਆ ਕਲਾਕਾਰੀ ਆ, ਠੀਕ ਹੈ ਨਾ। ਪਿੰਡ ਸਹਿਣਾ ਤੇ ਨੇੜੇ ਪੈ ਜਾਂਦਾ ਪੁੱਖਰ ਕੈਂਚੀ, ਇੱਧਰ ਪੈ ਜਾਂਦਾ ਭਦੌੜ।
ਹਾਂਜੀ।
ਤੇ ਬਰਨਾਲੇ ਦੇ ਨੇੜੇ ਆ।
ਹਾਂਜੀ, ਮੇਨ ਬਾਜ਼ਾਰ 'ਚ ਦੁਕਾਨ ਹੈ ਜੀ ਆਪਣੀ।
ਮੇਨ ਬਾਜ਼ਾਰ 'ਚ ਬਾਈ ਦੀ ਦੁਕਾਨ ਆ। ਬਾਈ ਦਾ ਨੰਬਰ ਆਪਾਂ ਬੋਲ ਵੀ ਦਿੱਤਾ, ਬਾਕੀ ਟਾਈਟਲ 'ਚ ਵੀ ਲਿਖਾਂਗੇ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਨਾ। ਤੇ ਬਾਈ ਕਹਿੰਦਾ ਰੇਟ ਬਿਲਕੁਲ ਜਾਇਜ਼ ਹੋਊਗਾ, ਠੀਕ ਹੈ ਨਾ, ਕਿਉਂਕਿ ਅੱਜ ਕੱਲ੍ਹ ਸੀਜ਼ਨ ਚੱਲ ਪਿਆ ਹੁਣ ਵਿਆਹਾਂ ਦਾ ਭਰਾ, ਠੀਕ ਹੈ ਨਾ। ਤੇ ਆਪਣਾ ਚੈਨਲ ਤਾਂ ਹੈਗਾ ਮੱਝਾਂ ਗਾਵਾਂ ਵਾਲੀ, ਤੇ ਬਾਈ ਦੀ ਆਪਾਂ ਵੀਡੀਓ ਸ਼ੂਟ ਕਰੀ ਆ। ਜੇ ਵਧੀਆ ਲੱਗੀ ਤਾਂ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.